ਜੀਟੀ ਵਾਲਾ ਜਿਹੜਾ ਪੰਗਾ ਹੈਗਾ, ਮੈਂ ਕਹਿਣਾ ਹੁਣ ਸਭ ਦੀ ਸਿਰਦਰਦੀ ਬਣਿਆ ਪਿਆ ਹਰੇਕ ਏਜੰਟ ਦੀ, ਜੀਟੀ ਕਲੀਅਰ ਨਹੀਂ ਹੁੰਦੀ। ਬਾਈ ਕਹਿੰਦਾ ਮੈਂ ਲਿਖ ਕੇ ਲੈ ਲਓ, ਮੈਂ ਕਲੀਅਰ ਕਰਾ ਦੂੰ। ਬਾਈ ਜੀ, ਕਿੰਨੇ ਦਿਨਾਂ 'ਚ ਕਰਾ ਦੋਗੇ?
ਵੀਹ ਦਿਨਾਂ ਦੇ ਵਿੱਚ ਵੀਰੇ ਕਰਵਾ ਦਿਆਂਗੇ।
ਪੱਕਾ?
ਜੀਟੀ ਕਲੀਅਰ ਤੇ ਆਫਰ ਇੱਕ ਮਹੀਨਾ।
ਹਾਂ, ਲੈ ਵੀ ਵੀਰੋ, ਵੀਡੀਓ ਸ਼ੇਅਰ ਕਰ ਦਿਓ ਭੈਣੋ ਵੀ, ਕਿਉਂਕਿ ਅੱਜ ਇੱਕ ਐਡਾ ਹੱਲ ਲੈ ਕੇ ਆਇਆ ਜਿਨ੍ਹਾਂ ਨੇ ਆਸਟ੍ਰੇਲੀਆ 'ਚ ਜਾਣਾਗਾ। ਜੀਟੀ ਵਾਲਾ ਜਿਹੜਾ ਪੰਗਾ ਹੈਗਾ, ਮੈਂ ਕਹਿਣਾ ਹੁਣ ਸਭ ਦੀ ਸਿਰਦਰਦੀ ਬਣਿਆ ਪਿਆ ਹਰੇਕ ਏਜੰਟ ਦੀ, ਜੀਟੀ ਕਲੀਅਰ ਨਹੀਂ ਹੁੰਦੀ। ਬਾਈ ਕਹਿੰਦਾ ਮੈਂ ਲਿਖ ਕੇ ਲੈ ਲਓ, ਮੈਂ ਕਲੀਅਰ ਕਰਾ ਦੂੰ। ਬਾਈ ਜੀ, ਕਿੰਨੇ ਦਿਨਾਂ 'ਚ ਕਰਾ ਦੋਗੇ?
ਵੀਹ ਦਿਨਾਂ ਦੇ ਵਿੱਚ ਵੀਰੇ ਕਰਵਾ ਦਿਆਂਗੇ।
ਪੱਕਾ?
ਜੀਟੀ ਕਲੀਅਰ ਤੇ ਆਫਰ ਇੱਕ ਮਹੀਨਾ।
ਹਾਂ, ਅੱਛਾ, ਤੇ
ਫੰਡਾਂ ਦਾ ਹੱਲ ਹੈ ਨਹੀਂ, ਉਹ ਵੀ ਆਪਾਂ ਕਰਦੇ ਹਾਂ, ਕੋਈ ਗੱਲ ਨਹੀਂ।
ਅੱਛਾ, ਫੰਡ ਵੀ ਤੁਸੀਂ ਕਰ ਦੋਗੇ ਜੁਗਾੜ।
ਹਾਂ ਹਾਂ,
ਲੈ ਵੀ ਮਿੱਤਰੋ, ਬਾਈ ਹਰੇਕ ਚੀਜ਼ ਦਾ ਇੱਥੇ ਲੈ ਦੁਬਈ ਛੋਟੇ ਜਿਹੇ ਪਿੰਡ ਮੂਮ ਦੇ ਵਿੱਚ ਲਈ ਬੈਠਾ ਹਰੇਕ ਬਿਮਾਰੀ ਦੀ ਇਲਾਜ ਹੈ। ਤੁਸੀਂ ਸੰਪਰਕ ਕਰ ਲਓ, ਸਕਰੀਨ ਤੇ ਨੰਬਰ ਤੇ ਐਡਰੈਸ ਦਿੱਤਾ ਹੋਇਆਗਾ। ਬਾਕੀ ਬਾਈ ਦਾ ਕੰਮ ਇੱਕ ਨੰਬਰ ਆ, ਪਹਿਲਾਂ ਵੀ ਵੀਡੀਓ ਪਾਈ ਤੀ।
ਪੈਸੇ ਵੀਰੇ ਆਪਾਂ ਆਫਟਰ ਵੀਜ਼ਾ ਸਾਰੇ।
ਸਾਰੇ ਪੈਸੇ ਬਾਈ ਆਫਟਰ ਵੀਜ਼ਾ, ਇਦੋਂ ਵੱਧ ਹੋਰ ਕੀ ਤਸੱਲੀ ਹੋ ਸਕਦੀ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।